ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਹੈਗੀ ਹੈ ਤਰੀਕ ਛੱਬੀ ਛੱਬੀ ਅਗਸਤ। ਇਹ ਛੱਪੜ ਛੁੱਪੜ ਦਾ ਫੁੱਲ ਹੋਏ ਪਏ ਆ, ਕੰਨੀਆਂ ਤੱਕ ਹੋਇਆ ਪਿਆ ਨਾ। ਪਹੁੰਚ ਗਏ ਜੀ ਆਪਾਂ ਰਾਏਕੋਟ, ਜਿੱਥੋਂ ਆਪਾਂ ਚੱਕਣੇ ਆ ਠੰਡੇ, ਤੇ ਬਾਪਾ ਲਾਉਂਦੇ ਆ ਅੰਦਰ ਕਰਕੇ, ਫੇਰ ਚੱਕਦੇ ਆ। ਕਿੰਨੇ ਲੰਗਰ ਕਿੰਨੇ ਲੰਗਰਾਂ 'ਚ ਗਏ ਹੋ? ਹੈ ਵਾਪਸੀ ਦੇ ਫੇਰ ਫੁੱਲ ਜਾਮ ਲੱਗਿਆ ਹੈ ਜੀ। ਅੱਧਾ ਕੁ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਤੇ ਹਜੇ ਪਹੁੰਚੇ ਨਹੀਂ। ਹਾਂਜੀ, ਫਾਈਨਲੀ ਆਪਾਂ ਨੂੰ ਜਗਰਾਉਂ ਤੋਂ ਤਾਂ ਮਿਲ ਗਿਆ, ਇੱਥੇ ਤਾਂ ਕੋਈ ਨਹੀਂ ਹੈਗਾ, ਵਾਧੂ ਪਏ ਨੇ ਕਾਗਜ਼ ਇਹਨਾਂ ਦੇ। ਪਹੁੰਚ ਗਏ ਜੀ ਆਪਾਂ ਰਾਏਕੋਟ, ਜਿੱਥੋਂ ਆਪਾਂ ਚੱਕਣੇ ਆ ਠੰਡੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਹੈਗੀ ਆ ਤਰੀਕ ਛੱਬੀ ਛੱਬੀ ਅਗਸਤ। ਤੇ ਕੱਲ ਪਰਸੋਂ ਦਾ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਬਹੁਤ ਹਾਲਾਤ ਖਰਾਬ ਆ ਹੋਏ ਹੋਏ ਪਏ ਨੇ, ਪਾਣੀ ਬਹੁਤ ਜ਼ਿਆਦਾ ਆਇਆ ਪਿਆ। ਤੇ ਉੱਧਰ ਨਾਨਕਸਰ ਦੀ ਬਰਸੀ ਵੀ ਚੱਲਦੀ ਆ, ਉੱਥੇ ਆਪਾਂ ਕੱਲ੍ਹ ਨੂੰ ਛਬੀਲ ਲਾਉਣੀ ਸੀਗੀ, ਤੇ ਪਰ ਮੌਸਮ ਬੜਾ ਜ਼ਿਆਦਾ ਖਰਾਬ ਹੋਣ ਕਰਕੇ ਹਜੇ ਆਪਣਾ ਕੋਈ ਪੱਕਾ ਨਹੀਂ ਹੈਗਾ ਵੀ ਕਿਵੇਂ ਕਰਨਾ ਹਜੇ। ਬਾਕੀ ਦੇਖਦੇ ਹਾਂ, ਹੁਣ ਥੋੜ੍ਹਾ ਜਿਹਾ ਮੀਂਹ ਦਾ ਫਰਕ ਪਿਆ, ਥੋੜ੍ਹਾ ਜਿਹਾ ਮੀਂਹ ਹੁਣ ਹਟਿਆ ਵਾ ਤੇ ਮੌਸਮ ਜਿਹਾ ਥੋੜ੍ਹਾ ਜਿਹਾ ਹੁਣ ਹੋਇਆ ਸੈੱਟ। ਬਾਬੇ ਦੀ ਕਿਰਪਾ ਨਾਲ ਮੌਸਮ ਹੋ ਜੇ ਵਧੀਆ ਤੇ ਫਿਰ ਆਪਾਂ ਦੇਖਦੇ ਹਾਂ ਵੀ ਕੱਲ੍ਹ ਨੂੰ ਲਾਉਣੀ ਆ, ਜੇ ਨਹੀਂ ਵਧੀਆ ਹੋ ਗਿਆ ਮੌਸਮ ਫਿਰ ਪਰਸੋਂ ਨੂੰ ਛਬੀਲ ਲਾ ਦਾਂਗੇ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹੇ ਜਿਹੇ ਹਾਲਾਤ ਆਪਣੇ ਪਿੰਡ ਦੇ ਤੇ ਰਾਏਕੋਟ ਦੇ ਵੀ ਕਿਵੇਂ ਆ। ਹੁਣ ਆਪਾਂ ਮਾੜੇ ਜਿਹੇ ਨਿਕਲੇ ਸੀਗੇ ਘਰੋਂ ਤੇ ਰੈਰੂਕੋਟ ਚੱਲ ਕੇ ਆਉਂਦੇ ਆ ਤੇ ਦੇਖਦੇ ਆ ਵੀ ਪਾਣੀ ਪੂਣੀ ਕਿਵੇਂ ਆ, ਕਿੰਨਾ ਕੁ ਮੀਂਹ ਆ, ਇੱਕ ਦੋ ਕੰਮਾਂ ਨਾਲੇ ਉਹ ਕਰੀ ਆਈਏ। ਤੇ ਬਣੇ ਰਹੋ ਆਪਣੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਸਾਰੇ ਹਾਲਾਤ ਵੀ ਕਿੰਨਾ ਕੁ ਮੀਂਹ ਪਿਆ ਵਾ। ਵੈਸੇ ਪਹਿਲਾਂ ਸਵੇਰੇ ਵੀ ਦੇਖ ਕੇ ਆਏ ਸੀਗੇ, ਮੀਂਹ ਬਹੁਤ ਜ਼ਿਆਦਾ ਸੀਗਾ। ਹੁਣ ਥੋੜ੍ਹਾ ਜਿਹਾ ਆਪਾਂ ਚੱਲੇ ਆ ਰਾਏਕੋਟ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਚੱਲ ਕੇ।
ਯਾਰ ਲੱਖਾ ਹੀ ਨਹੀਂ ਆਇਆ ਸਾਲਾ।
ਪੰਮਾ ਵੀ ਆ ਗਿਆ, ਦੂਜਾ ਗਗਨਾ ਵੀ ਆ ਗਿਆ।
ਆ ਗਿਆ, ਆ ਗਿਆ।
ਚੱਲੀਏ ਜੀ, ਮੈਂ ਕਢਾ ਲਿਆ ਕਹਿੰਦੇ ਕੈਸ਼ ਕੂਸ਼ ਬੈਂਕ ਚੋਂ।
ਚਲੋ ਚਲੋ ਵੀਰੇ ਚਲੋ।
ਹੁਣ ਆਪਾਂ ਚੱਲੇ ਆ ਰਾਏਕੋਟ, ਦਿਖਾਉਂਦੇ ਆ ਤੁਹਾਨੂੰ ਵੀ ਹਾਲਾਤ ਮੀਂਹ ਦੇ ਵੀ ਕਿੱਦਾਂ ਦੇ ਨੇ, ਕਿੰਨਾ ਹੈ।
ਚੈੱਕ ਵੀ ਚੱਕ ਲਿਆ, ਚੈੱਕ ਵੀ ਚੱਕ ਲਿਆ ਜੀ।
ਚੈੱਕ ਵੀ ਚੱਕਣਾ ਹੀ ਆ, ਹੋਰ ਆਪਾਂ ਜਿਹੜੇ ਕੰਮ ਕੁੰਮਾਂ ਨਵੇੜੇ ਹੀ ਅੱਜ ਸਾਰੇ।
ਡੇਢ ਦੋ ਲੱਖ ਦਾ ਚੈੱਕ ਚੱਕ ਕੇ ਲਿਆਈਏ, ਫਿਰ ਆਪਾਂ ਕਰਦੇ ਆਂ ਚੱਲ।
ਬਾਹਲਾ ਨਾ ਲੱਖ ਲੁੱਖ ਵਿੱਚ ਕਰੋ, ਹੋਰ ਆਪਾਂ ਨੂੰ ਵੀ ਇੱਧਰ ਫੋਨ ਫੋਨ ਕਾਲ ਆ ਜਾਵੇ। ਗੱਲ ਗੁੱਲ ਆਪਾਂ ਸੌ ਚ ਹੀ ਕਰਨੀ ਆ,
ਸੌਆਂ ਤੇ ਹੀ ਕਰ, ਹਜ਼ਾਰਾਂ ਤੇ, ਵੱਧ ਤੋਂ ਵੱਧ
ਸੌ
ਹਾਂ, ਵੱਧ ਤੋਂ ਵੱਧ ਹਜ਼ਾਰਾਂ 'ਚ, ਲੱਖਾਂ ਲੁੱਖਾਂ 'ਚ ਨਹੀਂ ਜਾਣਾ ਹੈਗਾ।
ਹਜ਼ਾਰਾਂ ਤੇ ਜਾ ਸਕਦਾ।
ਤੇ ਸਾਨੂੰ ਆਇਆ ਫੋਨ, ਅਸੀਂ ਤਾਂ ਕਹਿਣਾ ਵੀ ਪੰਮੇ ਕੋਲ ਹੀ ਆ ਸਾਰਾ ਕੁਝ, ਕਰਤਾ ਧਰਤਾ ਭਰਾਵਾ ਉਹੀ ਆ ਸਾਡਾ।
ਦੱਸ ਦਿਓ, ਆਪਾਂ ਹਿਸਾਬ ਕਿਤਾਬ ਪੂਰਾ ਹੈਗਾ ਆਪਣੇ ਕੋਲ।
ਹੂੰ ਇਹ ਆਪਣੇ ਪਿੰਡ ਦਾ ਗੁਰੂ ਘਰ ਜਿਹੜਾ ਬਹੁਤ ਹੀ ਸੋਹਣਾ ਵਾ। ਗੁਰੂ ਘਰ ਤਾਂ ਵੈਸੇ ਸੋਹਣੇ ਹੀ ਹੁੰਦੇ ਆ ਸਾਰੇ ਹੀ। ਤੇ ਇੱਧਰ ਨੂੰ ਜਾਣਾ ਆਪਾਂ, ਪਹਿਲਾਂ ਆਪਾਂ ਘੁਮਾਉਂਦੇ ਆ ਫਿਰਨੀ ਪਿੰਡ ਦੀ।
ਹਾਂ, ਚੈੱਕ ਚੱਕਣਾ।
ਇਹ ਆਪਣੇ ਹੈਗੀ ਆ ਪਿੰਡ ਦੀ ਫਿਰਨੀ।
ਪੰਜਾ ਸੌ।
ਹੈਂ।
ਇਹ ਛੱਪੜ ਛੁੱਪੜ ਦਾ ਫੁੱਲ ਹੋਏ ਪਿਆ, ਕੰਨੀਆਂ ਤੱਕ ਹੋਇਆ ਪਿਆ ਨਾ, ਉਹ ਰਾਹ ਤੋਂ ਤੇ ਚੱਲਣ ਲੱਗ ਗਿਆ ਪਾਣੀ।
ਹੂੰ।
ਇਹਦਾ ਇੱਕ ਛੱਪੜ ਆ, ਮਤਲਬ ਦੋ ਤਿੰਨ ਹੋਰ ਛੱਪੜ ਨੇ, ਉਹਨਾਂ ਦੇ ਵੀ ਹਾਲਾਤ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੇ ਨੇ।
ਛੱਪੜ ਮਹਿਕਮਾ।
ਹੋਰ ਫਿਰ ਕਿਵੇਂ ਸੈੱਟ ਆ?
ਜਮਾ ਓਕੇ।
ਇਹ ਕੀ ਬਰਸੀ ਤੇ ਨਹੀਂ ਜਾਂਦੇ?
ਬਾਰਸੀ ਦਾ ਮੀਂਹ ਬਹੁਤ ਖਰਾਬ ਕੀਤਾ ਵਾ।
ਬਾ ਆਪਸੀ ਚੱਲ ਵਧੀਆ ਵੀ ਚੱਲਿਆ ਕਰਾਂਗੇ ਟਰੈਕਟਰ ਟਰੂਟਰ ਤੇ ਗੱਡੀ ਤੇ।
ਹੋਰ ਮੈਂ ਕਿਹਾ ਟਰੱਕ ਤੇ ਬਾਹਲਾ ਵਧੀਆ ਲੱਗਦਾ, ਮੈਂ ਤਾਂ ਗਿਆ ਹੀ ਨਹੀਂ ਫਿਰ ਐਤਕੀ।
ਅੱਗੇ ਅੱਗੇ ਮਾਰ ਟਰੱਕ ਤੇ ਜਾਂਦੇ ਹੁੰਦੇ ਸੀ ਜਾਂ ਵਿੱਚ ਇੱਕ ਅੱਧਾ ਦੋ ਦਿਨ ਟਰੈਕਟਰ ਲੈ ਜਾਂਦੇ ਹੁੰਦੇ ਸੀ। ਹੁਣ ਤਾਂ ਮੀਂਹ ਕਰਕੇ ਗੱਡੀ ਤੇ ਵੀ ਨਹੀਂ ਜਾ।
ਹੂੰ, ਐਤਕੀ ਤਾਂ ਮੀਂਹ ਦਾ ਕਰਕੇ ਜਾਈ ਨਹੀਂ,
ਕੱਲ੍ਹ ਗਏ ਸੀਗੇ ਸ਼ਾਮ ਜਿਹੇ ਨੂੰ ਮੱਥਾ ਟੇਕਣ, ਉਦੋਂ ਵੀ ਮੀਂਹ ਹੀ ਪਈ ਗਿਆ। ਹੁਣ ਦੇਖਦੇ ਆ ਜੇ ਵਧੀਆ ਰਿਹਾ ਅੱਜ, ਹੁਣ ਨਾ ਪਿਆ ਮੀਂਹ ਹਜੇ, ਫਿਰ ਆਪਾਂ ਚੱਲਦੇ ਆਂ ਮੱਥਾ ਟੇਕ ਆਵਾਂਗੇ।
ਇਕੱਠ ਵੀ ਨਹੀਂ ਹੋਣਾ ਇੰਨਾ।
ਫੇਰ ਚ ਆਪਾਂ ਚੱਲਦੇ ਆਂ ਮੱਥਾ ਟੇਕਣ, ਪਹਿਲਾਂ ਮਾੜਾ ਜਿਹਾ ਰਾਏਕੋਟ ਆਪਾਂ ਨਿਬੇੜ ਆਈਏ ਕੰਮ। ਮੀਂਹ ਦੇ ਹਾਲਾਤ ਦੇਖੋ ਜੀ, ਇੱਥੇ ਫੁੱਲ ਐਨ ਰਸ਼ ਆ ਜਿੱਥੋਂ ਆ ਕਾਗਜ਼ ਕੂਗਜ਼ ਮਿਲਦੇ ਆ। ਜਿਵੇਂ ਹੁਣ ਬਾਲੇ ਵਾਲੀਆਂ ਛੱਤਾਂ ਛੁੱਤਾਂ ਨੇ, ਜਿਵੇਂ ਬਾਲੇ ਵਾਲੀਆਂ ਉਹਨਾਂ ਸਭ ਲਾਗੇ ਚੋਣ, ਉਧਰ ਰਸ਼ ਧੱਕਾ ਪੈਂਦਾ ਪੂਰਾ ਕਾਗਜ਼ ਵਾਲੀਆਂ ਦੁਕਾਨਾਂ ਦੇ।
ਤੇਰੇ ਲੈਂਟਰ ਲੱਗ ਗਏ ਚੋਣ, ਬਾਲੇ ਵਾਲੀ ਤਾਂ ਗੱਲਾਂ ਹੀ ਕਾਹਦੀਆਂ।
ਲੈਂਟਰ ਚੋਂ ਵੀ ਪਾਣੀ ਆਉਣ ਲੱਗ ਗਿਆ ਵੀ ਇੰਨਾ ਮੀਂਹ ਵੱਧ ਗਿਆ। ਮੈਨੂੰ ਲੱਗਦਾ ਹੁਣ ਕਾਗਜ਼ ਦੇ ਲੈਣ ਤਾਂ ਦੇਖ ਲੱਗੀ ਹੋਈ ਲੈ। ਅਸੀਂ ਤਾਂ ਆਪ ਅਸੀਂ ਤਾਂ ਆਪ ਕਾਗਜ਼ ਲੈਣ ਆਏ ਆ, ਮੈਨੂੰ ਲੱਗਦਾ ਹੋਰ ਪਾਸੇ ਲਿਆਉਣਾ ਬਣਾ ਕੇ ਦੋ। ਚੱਲ ਉਹਦੇ ਪੁੱਛ ਗਈਏ।
ਆਈ ਹਾਲ ਆ ਸਾਰੇ ਕਿਤੇ।
ਹਾਂ ਲੈ ਚੱਲਿਆ ਬਾਈ ਮੇਲਾ ਲੁੱਟ ਕੇ।
ਇਹਦੇ ਕੋਲ ਹੈਗੇ ਆ ਬਥੇਰੇ।
ਪਏ ਆ ਕਾਗਜ਼,
ਕਾਲਾ ਵਾ। ਕਾਲਾ ਹੀ
ਉਹ ਵਾਈਟ ਵਾਲੇ ਨਹੀਂ ਹੈਗੇ, ਆਲੇ ਕਾਗਜ਼ ਹੀ ਮਿਲਦੇ ਆ ਕਹਿੰਦੇ।
ਕਾਲਾ ਲੈ ਲਾ ਤੂੰ, ਮੱਛੀਆਂ ਬੁੱਚਣ ਲੱਗੀ ਆ। ਕਿੰਨਾ ਲੈਣਾ ਕਿੰਨਾ?
ਆਪਾਂ ਇੱਕ ਸਾਈਡ ਵੀਹ ਫੁੱਟ, ਇੱਕ ਸਾਈਡ ਆ ਪੈਂਤੀ ਫੁੱਟ। ਸਭ ਦੁਕਾਨਾਂ ਤੇ ਦੇਖ ਲਿਆ, ਕਿਤੋਂ ਨਹੀਂ ਮਿਲੀ ਤਰਪਾਲ। ਹੁਣ ਆਈ ਚੱਲੇ ਆਂ ਜੀ, ਹੋਰ ਕੋਈ ਹੱਲ ਕਰਨਾ ਪੈਣਾ। ਕਾਗਜ਼ ਸੱਚ ਤਰਪਾਲ ਨਹੀਂ, ਤਰਪਾਲ ਤਾਂ ਮਿਲੀ ਤਰਪਾਲ ਤਾਂ ਮਿਲੀ ਜਾਂਦੀ ਹੈ, ਕਾਗਜ਼ ਨਹੀਂ ਮਿਲਦਾ।
ਲੈਂਟਰ ਪਾ ਦਿੰਨੇ ਆ ਉੱਤੇ,
ਹੈ ਕੀ
ਲੈਂਟਰ ਪਾ ਦਿੰਨੇ ਆ।
ਲੈਂਟਰ ਹੀ ਲੈਂਟਰ ਦਾ ਪਹਿਲਾਂ ਹੀ ਆ, ਲੈਂਟਰ ਤਾਂ ਚੋਈ ਜਾਂਦਾ, ਲੈਂਟਰ ਹੀ ਤਾਂ ਚੋਂਦੇ ਆ। ਇਹ ਆ ਜੀ ਸਾਡਾ ਸ਼ਹਿਰ ਰਾਏਕੋਟ, ਬਹੁਤ ਹੀ ਸੋਹਣਾ ਸ਼ਹਿਰ ਆ। ਉਹ ਅੱਡ ਗੱਲ ਆ ਵੀ ਪਾਣੀ ਖੜਾ ਰਹਿੰਦਾ, ਉਹ ਡਿਫਰੈਂਟ ਸਟੋਰੀ ਆ।
ਮੱਛੀਆਂ ਬਹੁਤ ਆ ਇਹਦੇ ਚ ਆਈਆਂ ਹੋਈਆਂ।
ਮੱਛੀਆਂ ਤਾਂ ਬਥੇਰੀਆਂ ਨੇ, ਨਾਲੇ ਦੁਕਾਨਾਂ ਦਕੂਨਾਂ ਬੰਦ ਹੀ ਕਰੀਆਂ ਹੋਈਆਂ। ਪਰ ਤੈਂ ਕਿਹੜੀ ਬੈਂਕ 'ਚ ਜਾਣਾ?
ਉਹ ਗਾਂਹ ਐਚ ਡੀ ਐਫ ਸੀ।
ਏ ਏ ਏ ਇਹਦਾ ਗੱਡੀ ਵੀ ਉੱਚੀ ਆ, ਸਾਡੇ ਕੋਲ ਸਵਿਫਟ ਹੁੰਦੀ ਡੁੱਬ ਜਾਣਾ ਸੀ ਇਹਨੇ ਵਿਚਾਰੀ ਨੇ, ਪਰ ਉਹ ਵੀ ਨਹੀਂ ਡੁੱਬਦੀ ਝੋਟੀ
ਬਬਰੀ।
ਬਬਰੀ। ਉਹ ਦਸ ਕਿਲੋਮੀਟਰ ਲੈ ਗਏ ਪਾਣੀ ਚ ਇੱਕ ਦਿਨ ਹੀ ਉਹਨੂੰ।
ਉਹ ਇੱਥੇ ਇੰਨਾ ਵੀ
ਇੰਨਾ ਹੀ ਪਾਣੀ ਸੀਗਾ ਨੇ ਘੱਟ ਇੰਨਾ ਹੀ ਸੀਗਾ, ਇੰਨਾ ਪਾਣੀ ਤੇ ਦਸ ਦਸ ਬਾਰਾਂ ਕਿਲੋਮੀਟਰ।
ਨਹੀਂ ਜੀ, ਵੱਧ ਹੀ ਸੀ ਇਹ ਤਾਂ, ਬੋਨਟ ਦੇ ਉੱਤੋਂ ਦੀ ਤਾਂ ਆਉਣ ਲੱਗ ਗਿਆ ਸੀ।
ਉਹ ਪਾਣੀ ਬਹੁਤ ਆ। ਇਹ ਤਾਂ ਨਹੀਂ ਸੁੱਕਦਾ ਪਾਣੀ ਓਏ।
ਹੂੰ ਉਵੇਂ ਹੀ ਉਵੇਂ ਹੀ ਜਾਂਦੀ ਸੀ ਬੁੱਕ ਦੀ, ਇਹ ਵੀ ਬੁੱਕ ਦੀ ਤਾਂ ਕੋਈ ਪਰਵਾਹ ਹੀ ਨਹੀਂ, ਉੱਚੀ ਆ।
ਉਹ ਗੱਲ ਵੱਖਰੀ, ਨੰਬਰ ਪਲੇਟ ਆਉਂਦੇ ਆ।
ਹਾਂ, ਨੰਬਰ ਨੰਬਰ ਪਲੇਟ ਥੱਲਿਓਂ ਕਵਰ ਕੁਵਰ ਜਿਹਾ ਪਾੜ ਗਿਆ ਸੀ ਇਹਦਾ।
ਉਹਦੇ ਬੈਂਕ H D F C.
ਆ ਗਈ ਓਏ ਪਾਣੀ ਚ ਤਾਰ ਮੈਨੂੰ।
ਪਾਣੀ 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 'ਚ ਹੀ ਜਾਏਗਾ?
ਯਾ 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 ਪਾਣਾ ਯਾ।
ਲੈ ਤੈਨੂੰ ਯਾਰ ਬੈਂਕ ਵਾਲੇ ਤੈਨੂੰ ਮੂਹਰੇ ਤਾਰ ਕੇ ਆਉਂਦੇ, ਪਾਣੀ 'ਚ ਕਾਹਤੋਂ ਜਾਣਾ ਤੈਂ? ਅੰਮਾ ਗੰਦਾ ਗੰਦਾ
ਕੱਛਾ ਪਾਇਆ ਯਾਰ।
ਪਾਣੀ ਹੋਈ ਆ, ਪਾਣੀ ਹੋਈ ਆ ਉੱਥੇ ਵੀ।
ਪਾਣੀ ਆ ਇਹ। ਫਿਰ ਕਿਉਂ ਤੋਂ ਲੈ ਤੈਨੂੰ ਯਾਰ ਪਾਣੀ 'ਚ ਜਾਣਾ ਹੀ ਨਹੀਂ ਪੈਣਾ ਤੈਨੂੰ।
ਆਈ ਤਾਂ ਨੂੰ ਚੜ ਲੈ ਫਿਰ।
ਆਈ ਲੈ, ਉਹ ਮੋਟਰਸਾਈਕਲ ਗਲਤ ਠੋਕਦਾ ਨੇ ਮਾੜਾ ਜਿਹਾ ਤੂੰ, ਮਾੜਾ ਜਿਹਾ ਮੋਟਰਸਾਈਕਲ ਗਾਂਹ ਇਹ ਇਹ
ਨੀਂਦ ਹੀ ਨਹੀਂ ਛੇਤੀ ਜਾਣ ਵਾਲੀ।
ਬਸ।
ਬਸ ਚੱਲ। ਹੁਣ ਵੀ ਮਾੜਾ ਜਿਹਾ ਹੋਏਗਾ ਗਿੱਲਾ,
ਚੱਲ ਨਿਗਾਹ ਲਾ, ਨਿਗਾਹ ਲਾ, ਹੋਰ ਕਰ ਲਾ।
ਹੈਗਾ ਪਾਣੀ ਹੁਣ।
ਰੁਕ ਜਾ ਫਿਰ ਗਾਂਹ ਕਰ ਲੈਂਦੇ ਆ।
ਉਹ ਬਸ।
ਬਸ
ਬਸ।
ਚੱਲ।
ਹੁਣ ਵੀ ਤਾਂ ਪਾਣੀ ਚ ਹੀ ਉਤਰਿਆ।
ਉਹ ਇੰਨੇ ਕੁ ਤਾਂ ਹੁਣ ਹੋਣਾ ਹੀ ਆ ਗਿੱਲਾ, ਹੁਣ ਅੰਦਰ ਨਾ ਲੈ ਜਾਈਏ ਤੈਨੂੰ। ਜਲ ਥਲ ਜਲ ਥਲ ਜਲ ਥਲ ਹੋਇਆ ਪਿਆ ਰੈਕੋਰਡ।
ਜਲ ਥਲ ਮਈ ਹਲ ਪਲ ਪੁਰ ਲੀਨਾ।
ਹੋ ਗਿਆ ਕੰਮ ਤੇਰਾ?
ਹਾਂਜੀ, ਹੋ ਗਿਆ, ਹੋ ਗਿਆ।
ਪੰਮੇ ਨੂੰ ਕੰਮ ਸੀ ਬੈਂਕ 'ਚ ਮਾੜਾ ਜਿਹਾ, ਉਹ ਡਨ ਹੋ ਗਿਆ। ਉਹ ਦੇਖੀ ਭਰਾਵਾ ਕਿੱਧਰ ਲਈ ਆਉਂਦਾ ਬੈਗ ਹੀ। ਡੇਢ ਕਿਲੋਮੀਟਰ ਹੋ ਗਿਆ, ਹਜੇ ਵੀ ਪਾਣੀ ਹੀ ਚੱਲੀ ਜਾਂਦਾ ਰਾਏਕੋਟ 'ਚ ਪਾਣੀ ਹੀ। ਦੁਕਾਨਾਂ ਦੇ ਗਾਹਕ ਵਾ ਕੀ ਆਉਣੇ ਵਾ, ਦੁਕਾਨਾਂ ਦੇ ਬਾਹਰ ਖੜੇ ਬਾਅਦ ਦੇਖੀਆਂ ਲੋਕ ਗੱਡੀਆਂ ਲੰਘਦੀਆਂ ਨੂੰ, ਕੋਈ ਆ ਗਿਆ ਕੋਈ ਚਲਿਆ ਗਿਆ। ਆਪਾਂ ਕਿੱਧਰ ਜਾਣਾ ਹੁਣ?
ਸਿੱਧਾ ਸਿੱਧਾ
ਹੈ
ਉਹ ਪੂਰੀਆਂ ਵਾਲਿਆਂ ਦੇ।
ਪੂਰੀਆਂ ਵਾਲੇ।
ਹੂੰ ਬੇਬੇ ਨੂੰ ਪੁੱਛ ਲੈ, ਬੇਬੇ ਜਾਣਾ ਤਾਂ ਨਹੀਂ ਕਿਸੇ ਪਾਸੇ ਨੂੰ?
ਨਹੀਂ,
ਜਾਂਦੇ ਹੌਲੀ ਹੌਲੀ। ਉਹ ਸਕੂਟਰੀ ਵਾਲਿਆ ਛੋਰਾ ਮੂਰੇ ਦੇਖ ਲਾ ਭਰਾਵਾ। ਖਤਮ ਹੋਣੇ ਵਾਲਾ ਹੈ ਪਾਣੀ, ਮੰਜ਼ਿਲ ਪਰ ਹਮ ਪਹੁੰਚਨੇ ਵਾਲੇ हैं। ਕਿੰਨਾ ਦੇ ਜਾਣਾ ਹੁਣ?
ਗਿਆਨੀ।
ਗਿਆਨੀ ਪੂੜੀਆਂ ਵਾਲੇ ਦੇ ਕਹਿੰਦੇ ਮੌਸਮ ਬਹੁਤ ਵਧੀਆ, ਅੱਜ ਪੂੜੀਆਂ ਖਾਵਾਂਗੇ। ਪੂੜੀਆਂ ਖਾ ਕੇ ਪੂੜੀਆਂ ਵਾਲੇ ਦੇ ਰੁਕਦੇ ਆਪਾਂ। ਗਿਆਨੀ ਪੂੜੀਆਂ ਵਾਲਾ ਰਾਏਕੋਟ ਵਾਲੇ ਤਾਂ ਸਾਰੇ ਜਾਣਦੇ ਹੀ ਨੇ ਫੇਮਸ ਹੋਣਾ। ਪਾਣੀ 'ਚ ਹੀ ਲਾਈਏ ਗੱਡੀ?
ਹੂੰ
ਪਾਣੀ 'ਚ ਹੀ ਲਾਉਣੀ, ਇੱਧਰ ਲਾ ਜਾਂਦੇ,
ਇੱਥੇ ਲਾ ਲਓ।
ਇੱਥੇ ਨਾ ਲਾਈ ਜਾਂਦਾ ਸੜਕ ਤੇ,
ਸੁੱਕੇ 'ਚ ਲਾ ਦੇ, ਸੁੱਕੇ 'ਚ, ਸੁੱਕੇ 'ਚ। ਇੱਧਰ ਮੈਂ ਹਸਪਤਾਲ ਆ ਨਾ।
ਇੱਥੇ ਕਿਹੜਾ ਕੋਈ ਆਉਂਦਾ।
ਉਹ ਨਾਲ ਲਾ ਲੈਂਦਾ ਉਹਦੇ ਜਮਾਂ।
ਅੱਜ ਤਾਂ ਗਿਆਨੀ ਵੱਲੋਂ ਪੂੜੀਆਂ ਦੀ ਸਹੂਲਤ ਗੱਡੀ 'ਚ ਦਿੱਤੀ ਗਈ ਹੈ, ਕਹਿੰਦਾ ਗੱਡੀ ਗੱਡੀ 'ਚ ਹੀ ਫੜਾ ਜਾਂਦੇ ਆ। ਲੈ ਕੀ ਕੱਪੜੇ ਨਹੀਂ ਲਿਬੜਨੇ ਚਾਹੀਦੇ, ਨਾ ਗੱਡੀ ਲਿਬੜਨੀ ਚਾਹੀਦੀ ਆ, ਠੀਕ ਆ?
ਆ ਯਾਰ ਮਾਲ ਬਹੁਤ ਤੋਲੀਏ ਬਹੁਤ।
ਮੈਂ ਮੈਂ ਆ ਲਾ ਲਾ, ਮੈਂ ਆ ਲਾ ਲਾ।
ਇੱਕ ਤੌਲੀਆ ਮੂਹਰੇ ਫੜਾ ਦੇ ਤੂੰ, ਆਹ ਲਾ ਲਾ ਮੂਹਰੇ ਰੱਖ ਲਈ। ਉਹ ਰਹਿਣ ਦੇ, ਬਾਲ ਬੂਲ ਲਵਾ ਲਾ ਸਾਲਿਆ, ਬੁੜਾ ਹੋ ਗਿਆ। ਇੰਨਾ ਪੈਸਾ ਲੈ ਕੇ ਕਿੱਥੇ ਜਾਣਾ ਤੈਂ?
ਗੰਜ ਪੈ ਗਈ ਪੈਸੇ ਨਾਲ।
ਉਹੀ ਤਾਂ ਗੱਲ ਆ। ਲੈ ਬਾ ਵਾਲ ਲਵਾ ਦੀ ਤੇਰੇ ਜਲੰਧਰੋਂ।
ਆ ਕੀ ਹੋ ਗਿਆ?
ਮੱਛਰ ਨੇ ਦਾ ਤੇ
ਹੂੰ ਬੜਾ ਬਣਾ ਕਿਧਰ ਮੱਛਰ ਬਾਹਲਾ ਛੱਪੜ ਕਰਕੇ ਤੁਹਾਡੇ ਵਾਲੇ ਸਾਈਡ ਉਧਰ।
ਉਹ ਮੋਟਾ ਮੋਟਾ ਐਡਾ ਐਡਾ ਮੱਛਰ ਆ, ਐਡਾ ਐਡਾ।
ਕਿੱਡਾ ਸਾਲਾ ਡੱਡੂ ਹੋਣਾ ਆ ਮੱਛਰ ਦਾ, ਐਡਾ ਐਡਾ ਮੱਛਰ। ਗੱਡੀ 'ਚ ਵੀ ਆਪਣੀ 'ਚ ਤੇਲ ਮੁੱਕ ਗਿਆ ਜੀ।
ਪਲੱਗ ਕਰਦੇ ਤਾਰ ਖੋਲ ਕੇ।
ਮੈਂ ਕਦੇ ਮੀਂਹ ਮੂੰਹ ਵਾਲਾ ਮੈਂ ਮੌਸਮ ਆ ਕਿਤੇ, ਮੈਂ ਕਿਹਾ ਦੂਜਾ ਵੀ ਨਾ ਤੇਲ ਵੀ ਨਾ ਮੁੱਕ ਜੇ, ਪਵਾ ਲਈਏ, ਟੈਂਕੀ ਕਰਾ ਲਈਏ ਫੁੱਲ।
ਲਿਆ
ਹਾਂਜੀ ਫਰੈਂਡਸ, ਰਾਏਕੋਟੋ ਦਾ ਹੀ ਮੁੜਿਆ ਏ ਤੇ ਹੁਣ ਸਾਡਾ ਆਉਂਦੇ ਹੁੰਦੇ ਪਲਾਨ ਬਣ ਗਿਆ ਵੀ ਮੀਂਹ ਹਟ ਗਿਆ ਤੇ ਬੰਦੇ ਕਹਿੰਦੇ ਵੀ ਆਪਾਂ ਹੁਣ ਨਾਨਕਸਰ ਵੀ ਮੱਥਾ ਟੇਕ ਕੇ ਆਉਂਦੇ ਆ, ਮੀਂਹ ਹਟ ਗਿਆ। ਤੇ ਹੁਣ ਆਪਾਂ ਘਰੋਂ ਬਸ ਨਹਾ ਧੋ ਕੇ ਕੱਪੜੇ ਚੇਂਜ ਕਰਕੇ ਫਿਰ ਆਪਾਂ ਚੱਲਦੇ ਆ ਨਾਨਕਸਰ। ਪਿੰਡ ਆਪਾਂ ਪਹੁੰਚ ਗਏ। ਪਿੰਡ ਦੇ ਹਾਲਾਤ ਅਜੇ ਫਿਰ ਵੀ ਕੁਝ ਠੀਕ ਨੇ, ਪਰ ਰਾਏਕੋਟ ਦੇ ਹਾਲਾਤ ਬਹੁਤ ਹੀ ਮਾੜੇ ਸੀ, ਬਹੁਤ ਜ਼ਿਆਦਾ ਪਾਣੀ ਖੜਾ ਉੱਥੇ। ਤੇ ਹਜੇ ਮੇਰੇ ਹਿਸਾਬ ਨਾਲ ਜੇ ਮੀਂਹ ਨਾ ਹੋਰ ਪਵੇ ਤਾਂ ਤਾਂ ਵੀ ਹਜੇ ਪਾਣੀ ਪੂਣੀ ਨਿਕਲਣ ਨੂੰ ਦੋ ਦਿਨ ਲੱਗ ਜਾਣੇ ਆ। ਬਾਕੀ ਜੇ ਮੀਂਹ ਹੋਰ ਪੈ ਗਿਆ ਫਿਰ ਤਾਂ ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ, ਕਿਉਂਕਿ ਜਮਾਂ ਕੰਢਿਆਂ ਤੇ ਚੱਲ ਰਿਹਾ ਪਾਣੀ। ਪਿੰਡ ਆ ਗਏ, ਤੁਹਾਨੂੰ ਪਿੰਡ ਦੇ ਸਾਡੇ ਰਾਹ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ। ਇਹ ਆਪਣਾ ਆ ਗਿਆ ਡੇਅਰੀ ਵਾਲਾ ਅੱਡਾ, ਇਹ ਜਾਂਦਾ ਆਪਣੇ ਘਰ ਨੂੰ ਰਾਹ, ਜਿਹਦੇ ਸੱਜੇ ਤੇ ਖੱਬੇ ਪਾਸੇ ਦੋਨੇ ਪਾਸੇ ਹੀ ਛੱਪੜ ਆ। ਛੱਪੜ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਆ ਤੁਹਾਨੂੰ। ਪਾਣੀ ਦੇਖੋ, ਬੱਲੇ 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 ਬੱਲੇ, ਦੇਖੋ ਇਹ ਛੱਪੜ ਤੇ ਰਾਹ ਇੱਕ ਹੋਇਆ ਪਿਆ ਕੰਮ।
ਪਾਣੀ ਪਾਣੀ ਭਰ ਗਿਆ ਓਏ ਛੱਪੜ।
ਉਹ ਰੁਕ ਜਾ ਰੁਕ ਜਾ ਰੁਕ ਜਾ, ਆ ਲੈਣ ਦੇ ਸਾਨੂੰ, ਆ ਲੈਣ ਦੇ ਭਰਾਵਾ। ਦੇਖੋ ਜੀ
ਭਰ ਗਿਆ ਓਏ।
ਇੱਧਰ ਵੀ ਛੱਪੜ ਫੁੱਲ ਹੋਇਆ ਪਿਆ ਵਾ, ਜਿਹੜਾ ਇੱਧਰਲਾ ਛੱਪੜ ਉਹ ਵੀ ਮਤਲਬ ਛੱਪੜ 'ਚ ਰਾਹ ਰਲ ਗਿਆ ਆ ਗਿਆ ਵਿਚਾਲੇ ਸਾਰਾ। ਇਹ ਤਾਂ ਚੱਲ ਆਪਾਂ ਗੱਡੀ ਤੇ ਜਾਂਦੇ ਆ, ਪਰ ਜੇ ਤੁਰ ਕੇ ਜਾਣਾ ਵਾ ਤੁਸੀਂ ਤਾਂ ਬਹੁਤ ਮੁਸ਼ਕ ਮਾਰਦਾ ਇੱਥੋਂ ਦੀ ਤੁਰ ਕੇ ਜਾਣਾ ਤਾਂ ਮਤਲਬ ਨਾ ਬਈ ਮੁਸ਼ਕਲ ਹੀ ਆ, ਜਾ ਨਹੀਂ ਸਕਦੇ ਆਪਾਂ ਤੁਰ ਕੇ ਤਾਂ।
ਮੈਂ ਹੁਣ ਤਾਂ ਚੱਲਿਆ ਸੀ ਨਾਨਕ ਸਾਹਿਬ ਕੰਨ ਨੂੰ ਮਾਰੋ।
ਦੇਖੋ ਪਾਣੀ ਕਿੰਨਾ ਜੀ ਆਪਣਾ ਹਜੇ। ਚੱਲ ਕੱਢ ਲਾ ਨੂੰ ਕੋਈ ਇੱਧਰ ਦੀ ਕੱਢ ਲਾ। ਉਹ ਦੇਖ ਸਵਾਰੀਆਂ ਜਦੀ ਚੜ ਗਈਆਂ ਮਗਰ, ਬੰਦਾ ਤੁਰਿਆ ਆਉਂਦਾ ਜਦੀ ਚੜ ਗਿਆ। ਇੱਧਰ ਵੀ ਦੇਖੋ ਖੜਾ ਪਾਣੀ ਪੂਰਾ।
Okay okay okay.
ਹਾਂਜੀ, ਤਿਆਰ ਤਿਉਰ ਹੋ ਗਏ ਆਪਾਂ, ਤੁਰ ਪਏ ਸੀਗੇ ਤੇ ਪਹੁੰਚਣ ਵਾਲੇ ਆਪਾਂ ਬਸ ਜਗਰਾਉਂ। ਬਸ ਰਾਹ 'ਚ ਆ ਗਏ ਸੀ, ਖਾੜੇ ਵਾਲੀ ਨਹਿਰ ਕੋਲੇ ਆ ਗਏ ਸੀਗੇ। ਉਹ ਦੇਖ ਲੈਂਸਰਾਂ ਖੜੀਆਂ, ਦੋ ਦੋ ਖੜੀਆਂ ਲੈਂਸਰਾਂ।
ਲੈਂਸਰਾਂ ਹੀ ਲੈਂਸਰਾਂ ਹੋਈਆਂ ਪਈਆਂ ਤੇ ਲੈਂਸਰਾਂ ਲੈਂਸਰਾਂ ਹੀ ਹੋਈਆਂ ਪਈਆਂ।
ਇਹ ਲੈਂਸਰ ਲਵਰ ਆ ਕਹਿੰਦੇ, ਲੈਂਸਰ ਲਵਰ। ਲੈਂਸਰ ਦਾ ਵੀ ਆਪਦਾ ਹੀ ਨਜ਼ਾਰਾ ਹਨਾ, ਸਕਾਰਪੀਓ ਦਾ ਕਹਿਣਾ ਆਪਦਾ ਨਜ਼ਾਰਾ।
ਲੈਂਸਰ ਦਾ ਉਹਦਾ
ਪਰ ਜਿਹੜੀ ਖੁੱਤੀ ਕਹਿਣਾ ਉਹ ਲੈਂਸਰ ਪਾ ਗਈ ਨਾ ਉਹ ਵੇਲਿਆਂ 'ਚ, ਉਹ ਲੈਂਸਰ ਹੀ ਆ ਫਿਰ, ਉਹ ਵਾਲੀ ਖੁੱਤੀ ਤਾਂ ਨਹੀਂ ਪੈਣੀ।
ਉਹ ਨਹੀਂ ਲੈਣੀ ਨਾ, ਝਾਕਦੇ ਹੁੰਦੇ ਸੀ ਲੋਕ ਉਦੋਂ।
ਹੂੰ, ਛੇਤੀ ਹੱਥ ਨਹੀਂ ਦਿੰਦਾ ਕੋਈ ਲੈਂਸਰ ਗੱਡੀ ਨੂੰ। ਪਹੁੰਚ ਗਏ ਆਪਾਂ ਖਾੜੇ ਵਾਲੀ ਨਹਿਰ ਤੇ। ਦੇਖੋ ਵੀ ਹੁਣ ਆਪਾਂ ਨੂੰ ਰੁਕਣਾ ਪੈਂਦਾ ਕਿ ਨਹੀਂ ਰੁਕਣਾ ਪੈਂਦਾ। ਹੁੰਦੀਆਂ ਗੱਡੀਆਂ ਮੂਹਰੇ ਹਨਾ, ਇਹ ਵੀ ਕੱਚ ਜਿਹਾ ਮਸਾਂ ਨਿਕਲਣਾ ਜਿੱਦੇ ਪੁਲ ਚੱਲ ਪਿਆ।
ਚੱਲ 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 ਗੱਡੀ
ਹੁਣ ਗੱਡੀ ਇਹ ਤੋਰਨਗੇ ਤਾਂ ਮੈਂ ਤੋਰੂ, ਮੈਂ ਹੁਣ ਕਿੱਧਰ ਦੀ ਕੱਢਦਾ।
ਆਏ ਦੀ
ਨਹੀਂ, ਤੁਰ ਪਈਆਂ ਤੁਰ ਪਈਆਂ ਗੱਡੀਆਂ ਤੁਰ ਪਈਆਂ। ਆਪਣੇ ਵਾਲੀ ਆਪਣੇ ਵਾਲੀ ਬਾਰੀ ਤੁਰ ਪਈ ਬਸ।
ਆ ਰੈਡੀ ਹੋਊਗਾ
ਇੱਧਰ ਵੀ ਐਨ ਰੈਡੀ ਹੋਇਆ ਹੋਇਆ ਵਾ, ਇਹ ਚਲਾ ਦੇਣ ਤਾਂ ਵਧੀਆ, ਹੋਰ ਨਾ ਖੋਲ ਕੇ ਲੈ ਖੋਲ ਕੇ ਲੈ ਜਾਣ ਕੋਈ।
ਲੈਂਸਰ।
ਲੈਂਟਰ ਲੂੰਟਰ ਤਾਂ ਇੱਧਰ ਲੱਗਿਆ ਹੋਇਆ ਬਸ। ਪਹਿਲਾਂ ਕਹਿੰਦੇ ਸੀ ਵੀ ਬਰਸੀ ਮੌਕੇ ਤੱਕ ਚੱਲ ਪੂ, ਪਰ ਹਜੇ ਤਾਂ ਚੱਲਿਆ ਨਹੀਂ।
ਬਸ ਆ ਹੋਰ ਨਹੀਂ ਲੱਗਾ।
ਨਵੇਂ ਸਾਲ ਤੱਕ ਚੱਲ ਪਵੇ ਚੱਲ ਤਾਂ ਵਧੀਆ, ਕਿਉਂਕਿ ਕਈ ਵਾਰੀ ਤਾਂ ਇੱਥੇ ਬਹੁਤ ਟਾਈਮ ਲੱਗ ਜਾਂਦਾ ਹੁੰਦਾ। ਜੇ ਹੁਣ ਜਿਵੇਂ ਇੱਧਰਲੀ ਸਾਈਡ ਚੱਲਦੀ ਆ, ਹੁਣ ਆਹੀ ਚੱਲੀ ਜਾਣੀ ਆ। ਜਦੋਂ ਉੱਧਰਲੀ ਸਾਈਡ ਚੱਲ ਪਈ, ਮੁੜ ਕੇ ਫਿਰ ਉਹੀ ਉੱਧਰਲੀ ਸਾਈਡ ਹੀ ਚੱਲੀ ਜਾਣੀ ਆ। ਕਿੱਥੇ ਦੋਨੇ ਪਾਸੇ ਚੱਲਦੇ ਹੁਣ ਤਾਂ ਵਧੀਆ, ਆਪਦਾ ਅਗਲਾ ਬੰਦਾ ਟਾਈਮ ਨਾਲ ਲੰਘ ਜਾਂਦਾ। ਇੱਧਰ ਨੂੰ ਆਇਆ ਮੀਂਹ ਘੱਟ ਹੁੰਦਾ ਹਨਾ,
ਹੂੰ।
ਜਗਰਾਉਂ ਜਾ ਕੇ ਪਤਾ ਲੱਗੂ। ਜਗਰਾਉਂ ਦਾ ਕਹਿੰਦੇ, ਜਗਰਾਉਂ 'ਚ ਤਾਂ ਕਹਿੰਦੇ ਬਾਹਲਾ ਪਾਣੀ ਆ।
ਜਗਰਾਉਂ ਦਾ ਪਾਣੀ ਵਾਲਾ
ਚਲੋ ਕੋਈ ਨਾ, ਆਪਾਂ ਜਾ ਕੇ ਜਗਰਾਉਂ ਜਾ ਕੇ ਦੇਖਦੇ ਆਂ। ਬਸ ਜਗਰਾਉਂ 'ਚ ਕਿਹੜਾ ਗੁੱਡੇ ਰਹਿ ਗਏ। ਤੋਰੋ ਵੀ ਤੋਰੋ। ਹਾਂਜੀ ਫਰੈਂਡਸ, ਪਹੁੰਚ ਗਏ ਜੀ ਆਪਾਂ ਜਗਰਾਉਂ। ਚਲੋ ਵੀ ਚਲੋ। ਤੇ ਇੱਥੇ ਬਹੁਤ ਟ੍ਰੈਫਿਕ ਲੱਗਦਾ, ਬਹੁਤ ਜ਼ਿਆਦੇ। ਇਹ ਲੱਗਣਾ ਆਪਾਂ ਨੂੰ ਬੱਸ ਅੱਡੇ ਤੱਕ ਮਾਜਨ ਟਾਈਮ ਆਪਾਂ ਮੇਨ ਮੋਗੇ ਵਾਲਾ ਰੋਡ ਨਹੀਂ ਚੜ੍ਹਦੇ ਵਾ, ਆਹੀ ਹਾਲ ਆ। ਜਿਉਂ ਲਾ ਲਓ ਖਾੜੇ ਵਾਲੀ ਨਹਿਰ ਤੋਂ ਲੈ ਕੇ ਬੱਸ ਅੱਡੇ ਤੱਕ ਫੁੱਲ ਟ੍ਰੈਫਿਕ ਆ। ਇੱਕ ਆਂ ਚੱਲਦਾ ਵੀ ਸਿੰਗਲ ਸਿੰਗਲ ਜੀ ਲੈਣੀ ਚੱਲਦੀ ਆ। ਬੰਦਾ ਆਪਣਾ ਕੱਪ ਨੂੰ ਉਡੀਕ ਰਿਹਾ ਵਾ, ਘੰਟੇ ਦਾ ਖੜਾ ਉਡੀਕ ਰਿਹਾ। ਪਹਿਲਾਂ ਉਹਨੇ ਆਉਣਾ ਸੀ ਰਾਏਕੋਟ, ਫਿਰ ਉਹਨੂੰ ਕਹਿੰਦਾ ਵੀ ਤੂੰ ਜਗਰਾਉਂ ਆ ਜਾ। ਹੁਣ ਉਹ ਜਗਰਾਉਂ ਵੀ ਆ ਗਿਆ, ਪਰ ਅਸੀਂ ਫੇਰ ਵੀ ਨਹੀਂ, ਅਸੀਂ ਫੇਰ ਵੀ ਅਜੇ ਰਾਹ 'ਚ ਹੀ ਆ।
ਅਸੀਂ ਫੇਰ ਨਹੀਂ ਪਹੁੰਚੇ।
ਹੁਣ ਜਮਾਂ ਅੱਕਿਆ ਖੜਾ, ਕਹਿੰਦਾ ਮੈਂ ਮੁੜ ਚੱਲਿਆ, ਮੈਂ ਬੱਸ ਚੜ੍ਹਨ ਲੱਗਿਆ ਵਾਪਸੀ ਵਾਲੀ। ਮੈਂ ਕਿਹਾ ਕਹਿ ਕੂ ਕੇ ਰੋਕਿਆ, ਮੈਂ ਕਿਹਾ ਬਸ ਆ ਗਏ। ਕੀ ਕਰੀਏ, ਕੰਮ ਹੀ ਬਹੁਤ ਨੇ ਹੁਣ, ਕੰਮ ਕੁੰਮ ਨਿਬੇੜ ਕੇ ਆਉਂਦਾ ਬੰਦਾ ਲੇਟ ਹੋ ਹੀ ਜਾਂਦਾ। ਉਹਦਾ ਹੈਗਾ ਵਿਹਲੇ, ਉਹਦਾ ਬੱਸ ਫੜਨੀ ਆ ਉੱਥੋਂ ਸਿੱਧਾ ਵੱਜਣਾ ਰਾਏਕੋਟ ਜਗਰਾਉਂ। ਸਾਨੂੰ ਹੁਣ ਕੰਮ ਕੁੰਮ ਬਹੁਤ ਜ਼ਿਆਦੇ ਨੇ। ਜਿਵੇਂ ਹੁਣ ਤੁਰਨ ਲੱਗੇ ਗਗਨੇ ਕੀ ਰਾਤ ਕੰਧ ਡਿੱਗ ਪਈ, ਪਹਿਲਾਂ ਕੰਧ ਕਰਕੇ ਆਏ ਆ, ਹੁਣ ਉਦੋਂ ਬਾਅਦ ਚ ਫੇਰ ਅਸੀਂ ਤੁਰੇ ਆ ਇੱਧਰ ਨੂੰ ਵੀ ਚੱਲ ਹੁਣ ਮੌਸਮ ਠੀਕ ਆ, ਚੱਲ ਨਾਨਕਸਰ ਜਾ ਆਈਏ। ਤੇ ਹੁਣ ਆਪਾਂ ਚੱਲੇ ਆ ਨਾਨਕਸਰ ਨੂੰ। ਦੇਖ ਬਾਈ ਸਕੂਟਰੀ ਵਾਲਿਆ ਹੌਲੀ। ਚੱਲ ਆਪਾਂ ਬੰਦੇ ਨੂੰ ਮਿਲਾਉਂਦੇ ਆ, ਬੰਦਾ ਹੈ ਕਿਹੜਾ।
ਇਹ
ਬਸ ਪੰਜ ਮਿੰਟ ਰੁਕੋ। ਪਰ ਇੱਧਰ ਅੰਦਰ ਆ ਕੇ ਤਾਂ ਹਜੇ ਰਸ਼ ਫੇਰ ਵੀ ਹੈਗਾ, ਪਰ ਬਾਹਰ ਓਨਾ ਨਹੀਂ ਹੈਗਾ। ਥੋੜ੍ਹੇ ਮੈਂ ਕਹਿੰਦਾ ਹੁਣ ਪੁਲ ਕਰਕੇ ਵੀ ਨਾ ਲੰਗਰ ਬੰਦ ਹੋ ਗਏ ਕਰਕੇ ਉੱਧਰ ਰੋਡ 'ਤੇ ਇਕੱਠ ਘੱਟ ਹੁੰਦਾ। ਅੱਗੇ ਰੋਡ 'ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਆਪਾਂ ਵੀ ਵੈਸੇ ਲਾਉਣੀ ਹੈ ਛਬੀਲ, ਵੈ ਆਪਣਾ ਯਾਨੀ ਸਤਾਈ ਨੂੰ ਲਾਉਣੀ ਸੀ, ਮੈਂ ਕੱਲ੍ਹ ਦੇ ਦਿਨ ਨੂੰ ਮੀਂਹ ਕਰਕੇ ਥੋੜ੍ਹਾ ਜਿਹਾ ਹਜੇ ਆਪਾਂ ਕਨਫਿਊਜ਼ ਆ, ਵੀ ਸੋਚ ਰਹੇ ਹਾਂ ਸ਼ਾਇਦ ਥੋੜ੍ਹਾ ਜਿਹਾ ਆਪਾਂ ਚੇਂਜ ਕਰ ਦਈਏ। ਅਤੇ ਬਾਕੀ ਆਪਣਾ ਕੱਲ੍ਹ ਦਾ ਹੀ ਆ ਪਲਾਨ, ਕੱਲ੍ਹ ਤੱਕ ਦੇਖਦੇ ਹਾਂ ਆਪਾਂ ਜਾ ਕੇ ਸ਼ਾਮ ਨੂੰ ਸਲਾਹ ਕਰਦੇ ਹਾਂ। ਅਤੇ ਮਤਲਬ ਇੱਕ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਕਰ ਸਕਦੇ ਹਾਂ ਲੰਗਰ 'ਚ, ਅਤੇ ਉਹਨਾਂ ਦੀ ਸਲਾਹ ਕਰਦੇ ਹਾਂ ਵੀ ਕਿਹੜੀ ਚੀਜ਼ ਸਹੀ ਆ। ਕਿਉਂਕਿ ਆਪਾਂ ਲਾਉਂਦੇ ਨੇ ਹਰੇਕ ਸਾਲ ਠੰਡਿਆਂ ਦੀ ਛਬੀਲ। ਠੰਡਿਆਂ ਦਾ ਥੋੜ੍ਹਾ ਜਿਹਾ ਇੱਕ ਤਾਂ ਮੀਂਹ ਬਹੁਤ ਪਈ ਜਾਂਦਾ, ਇੱਕ ਜਿੱਥੇ ਆਪਾਂ ਲਾਉਣੇ ਸੀਗੇ ਉੱਥੇ ਮ ਪਾਣੀ ਬਹੁਤ ਖੜ੍ਹਾ ਵਾ, ਅਤੇ ਥੋੜ੍ਹਾ ਜਿਹਾ ਆਪਾਂ ਕਨਫਿਊਜ਼ ਆ। ਸਵੇਰੇ ਆਪਾਂ ਦੇਖਦੇ ਹਾਂ ਵੀ ਕੀ ਰਾਏ ਬਣਦੀ ਹੈ ਸਾਰਿਆਂ ਦੀ ਸਲਾਹ ਨਾਲ।
ਮੈਂ ਓਟ ਤੱਕੀ ਮੁੱਢ ਤੋਂ ਹੈ ਗੁਰੂ ਨਾਨਕ ਦੇ ਦਰ ਦੀ।
ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ। ਘਰ ਬਾਬੇ ਨਾਨਕ ਦਾ, ਮੈਂ ਧਰਤੀ ਨਾਨਕ ਸਰਦੀ। ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ।
ਹਾਂਜੀ, ਆਪਾਂ ਅੱਧ ਜੇ ਚ ਆ ਗਏ ਭਾਈ। ਇੱਧਰ ਆ ਕੇ ਤਾਂ ਬਹੁਤ ਜਾਣੀ ਦੀ ਰਸ਼ ਆ, ਫਾਟਕ ਮੌਸਮ ਵੀ ਸਾਫ਼ ਹੋ ਗਿਆ ਥੋੜਾ ਜਿਹਾ, ਕਿਉਂ ਗਾਂਹ ਵੀ ਫਾਟਕ ਲੱਗੇ ਹੋਣੇ ਆ, ਸਾਰੀ ਲਾਈਨ ਫਾਟਕ ਵਾਲਿਆਂ ਦੀ ਆ।
ਅੱਜ ਮੌਸਮ ਸਾਫ਼ ਹੋ ਗਿਆ ਨਾ।
ਤੇ ਆਪਾਂ ਵੈਸੇ ਹੌਲੀ ਹੌਲੀ ਤੁਰੇ ਜਾਂਦੇ ਆ ਤੇ ਕੋਈ ਨਾ ਪਹੁੰਚ ਜਾਂਗੇ ਆਪਾਂ ਜਿੱਥੇ ਆਪਾਂ ਆਪਣੇ ਖੜਦੀਆਂ ਨੇ ਲੰਗਰ 'ਚ ਗੱਡੀਆਂ, ਉਹ ਹਜੇ ਵਾਹਵਾ ਦੂਰ ਆ, ਹਜੇ ਆਪਾਂ ਨੂੰ ਲੱਗ ਜਾਣਾ ਜਾਣ ਨੂੰ ਉੱਥੇ ਅੱਧਾ ਘੰਟਾ। ਬਾੜ ਤਾਂ ਜਾਣੀ ਕਿਲੋਮੀਟਰ ਦੀ ਹੋਈ ਆ, ਗੱਡੀ ਹੌਲੀ ਹੌਲੀ ਜਾਂਦੀ ਕਰਕੇ ਆਪਾਂ ਨੂੰ ਘੰਟਾ ਕੁ ਲੱਗ ਹੀ ਜਾਣਾ। ਬਸ ਤੁਰੇ ਜਾਂਦੇ ਆ ਹੌਲੀ ਹੌਲੀ ਬਸ। ਹਾਂਜੀ, ਪਹੁੰਚ ਗਏ ਜੀ ਆਪਾਂ, ਗੱਡੀ ਲਾ ਜਾਂਦੀ ਪਾਰਕਿੰਗ 'ਚ ਤੇ ਇੱਧਰ ਦੀ ਆਪਾਂ ਚੱਲਦੇ ਹਾਂ ਅੰਦਰ।
ਜਦੋਂ ਲੱਗਿਆ ਸਵੇਰੇ ਫੋਨ ਨਹੀਂ ਚੱਕਿਆ, ਮੈਂ ਮੈਂ
ਆ ਗਏ ਜੀ ਆਪਾਂ ਬਾਬਾ ਕੁੰਦਨ ਸਿੰਘ ਜੀ ਦੇ। ਐ ਸਾਡੇ ਪਿੰਡ ਵਾਲੀ ਮੰਡੀਰ ਤੁਰੀ ਆਉਂਦੀ ਆ ਇਹਦੇ। ਉਹ ਕਿਵੇਂ ਹੋ? ਕੀ ਕੁਛ ਛਕਿਆ ਸਵੇਰ ਦਿਆਂ ਨੇ? ਕਿੰਨੇ ਲੰਗਰ ਕਿੰਨੇ ਲੰਗਰਾਂ 'ਚ ਗਏ ਹੋ?
ਪੰਜ ਲੰਗਰਾਂ ਦੀ, ਪੰਜ ਗਿਣਤੀ ਦੇ ਪੰਜ ਆ।
ਹੈ ਤਾਂ ਢਿੱਡ ਦਾ ਤੇਰਾ ਹੈ ਨਹੀਂ ਪੰਜ ਲੰਗਰਾਂ ਵਾਲਾ। ਪਾਉਣਾ ਕਿੱਥੇ ਆ ਲਿਫਾਫਾ? ਕਿੱਥੇ ਪਿਆ ਜੀ ਚ ਪਾਉਣਾ ਸਮਾਨ ਹੈ?
ਚਾਰ ਵਾਰੀ ਚਾਹ ਪੀ ਆ, ਚਾਰ ਬਾਟੀਆਂ ਚਾਹ ਦੀਆਂ।
ਲਿਫਾਫਿਆਂ 'ਚ ਹੀ ਸਮਾਨ ਇਕੱਠਾ ਕਰੀ ਜਾਂਦੇ, ਇਹ ਗਲਤ ਗੱਲ ਆ ਇਹ ਤੁਹਾਡੇ ਲਈ। ਲਿਆਂਦੇ ਪਕੌੜੇ ਫਿਰ। ਛੇਵਾਂ ਛੇਵਾਂ ਲੰਗਰ ਆਏ
ਛੇਵੀਂ ਬਾਟੀ ਹੈ ਇਹ।
ਇਹ ਸਾਰੇ ਤਲਵੰਡੀ ਵਾਲੀ ਬੈਠੇ ਜਿੰਨੇ ਸਭ ਬੈਠੇ ਆ ਜੀ। ਜੀ ਆਪਾਂ ਲੱਗੇ ਆ ਤੁਰਨ, ਮੱਥਾ ਟੇਕਿਆ ਨਾ ਆਪਾਂ, ਕਲਿੱਪ ਉਹ ਕਰੀ ਨਹੀਂ ਸੀ ਐਡ, ਉੱਥੇ ਵੀਡੀਓ ਦਿੰਦੇ ਨਹੀਂ ਬਣਾਉਣ। ਤੇ ਹੁਣ ਆਪਾਂ ਹੈ ਬੰਨ ਲਿਆ ਪਰਨਾ ਬਸ ਠੀਕ ਆ।
ਹਾਂ, ਪਰਨਾ ਬੰਨ ਲਿਆ, ਉਦੋਂ ਬੋਲਦਾ ਸੀ। ਪਰਨਾ ਬੰਨ ਬੰਨ ਲਿਆ, ਤੂੰ ਬੰਨਣਾ ਸੀਗਾ, ਤੂੰ ਨਹੀਂ ਬੰਨਿਆ, ਰੁਮਾਲ ਬੰਨੀ ਫਿਰਦਾ, ਤੈਨੂੰ ਨਹੀਂ ਪਤਾ ਹੈਗਾ।
ਤੇ ਅਸੀਂ ਤਾਂ ਪਹਿਲਾਂ ਹੀ ਬੰਨਿਆ ਸੀ, ਤੂੰ ਤਾਂ ਪੱਕਾ ਬੰਨਦਾ ਯਾਰ, ਤੈਨੂੰ ਤਾਂ ਕਰਕੇ ਗਿਆ ਗੱਲ, ਤੂੰ ਸਮਝਦਾ ਨਹੀਂ ਉਹ। ਚਲੋ ਜੀ, ਲੱਗਿਆ ਤੁਰਨ ਤੇ ਮਿਲਦੇ ਆਪਾਂ ਫੇਰ।
ਉਹ ਬਾਥਰੂਮ ਜਿੱਥੇ।
ਵਾਪਸੀ ਤੇ ਫੇਰ ਫੁੱਲ ਜਾਮ ਲੱਗਿਆ ਹੋਇਆ ਜੀ, ਅੱਧਾ ਕੁ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਤੇ ਹਜੇ ਪਹੁੰਚੇ ਨਹੀਂ ਗੇਟ ਤੇ ਅਸੀਂ। ਮਗਰ ਵੀ ਐਨ ਫੁੱਲ ਰਸ਼ ਆ ਪੂਰਾ ਐਨ। ਪਹਿਲਾਂ ਸਾਨੂੰ ਸੀ ਵੀ ਇੰਨਾ ਹੋਣਾ ਨਹੀਂ ਇਕੱਠ ਅੱਜ, ਕਿਉਂਕਿ ਮੀਂਹ ਬਹੁਤ ਪਈ ਜਾਂਦਾ ਸੀਗਾ, ਪਰ ਇਕੱਠ ਬਹੁਤ ਸੀਗਾ। ਦੋ ਦਿਨ ਰਹਿ ਗਏ, ਅਗਲੇ ਦੋ ਦਿਨ ਵੀ ਜ਼ਰੂਰ ਆਵਾਂਗੇ। ਕਿਉਂ ਗਗਨੇ?
ਹੂੰ, ਸੇਵਾ ਕਰਾਂਗੇ ਨਾਲ।
ਹੂੰ ਇਹ ਬੰਦਾ ਇੱਕ ਹੋਰ ਆ ਗਿਆ ਸਾਡੇ ਨਾਲ, ਇਹ ਪਹਿਲਾਂ ਸਵੇਰੇ ਟਰੱਕ ਤੇ ਗਿਆ ਸੀ। ਆ ਗਏ ਜੀ ਆਪਾਂ ਜਗਰਾਉਂ। ਜਗਰਾਉਂ ਵੀ ਉਹੀ ਹਾਲ ਆ, ਅੰਦਰ ਆ ਕੇ ਤਾਂ ਬਾਜ਼ਾਰ 'ਚ।
ਆ ਅੱਗੇ ਦੇਖੀ।
ਇਹ ਇਹ ਜਾਂਦਾ ਕਮਲ ਚੌਂਕ ਨੂੰ ਰਾਹ, ਇੱਥੋਂ ਹੀ ਸਟਾਰਟ ਹੋ ਜਾਂਦਾ ਪਾਣੀ।
ਤੇ ਆਪਾਂ ਨੂੰ ਉੱਥੋਂ ਤਾਂ ਮਿਲਿਆ ਨਹੀਂ ਸੀਗਾ ਰਾਏਕੋਟੋਂ ਕਾਗਜ਼, ਹੁਣ ਇੱਥੇ ਆਪਾਂ ਟਰਾਈ ਕਰਦੇ ਹਾਂ, ਜੇ ਮਿਲ ਜਾਵੇ ਤਾਂ ਵਧੀਆ ਗੱਲ ਆ। ਚੱਲ ਇਹ
ਝਾਂਸੀ ਰਾਣੀ ਚੌਂਕ ਸੱਜੇ ਹੱਥ ਮੁੜਦਾ।
ਉਧਰ ਆ ਦੁਕਾਨ,
ਉਧਰ ਉਹ ਪਰੇ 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 ਸੱਚ।
ਆਹੋ ਗਾਂਹ ਤੋਂ ਗਾਂਹ ਤੋਂ ਮੁੜਦਾ ਆਪਾਂ, ਕਮਲ ਚੌਂਕ ਤੋਂ ਸੱਜੇ ਜਾਣਾ, ਮੰਡੀ ਵਾਲੀ ਸਾਈਡ ਆ ਦੁਕਾਨਾਂ ਸਾਰੀਆਂ।
ਕਮਲ ਚੌਂਕ ਤੋਂ ਸੱਜੇ ਹੱਥ ਹੈ ਦੁਕਾਨ।
ਬੱਲੇ ਬੱਲੇ, ਓ ਇੱਧਰ ਕਿੰਨਾ ਪਾਣੀ ਆ।
ਬੱਲਾ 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 ਬੱਲਾ
ਸਾਈਡ ਤੇ ਹੋ ਜਾਓ ਜੀ, ਲੇਕ ਤੇ ਫਿਰਦੇ ਹੋ, ਸਾਨੂੰ ਵੀ ਲੰਘ ਲੈਣ ਦਿਓ।
ਬੱਲਾ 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 ਬੱਲਾ।
ਬੱਲੇ, ਇਹਦਾ ਬੱਬਲ ਸਮੁੰਦਰ ਹੀ ਬਣਿਆ ਪਿਆ। ਲੈ ਕਮਲ ਚੌਂਕ ਨਹੀਂ ਕਹਿੰਦੇ, ਇਹਦਾ ਕਮਲ ਨਹਿਰ ਹੀ ਬਣੀ ਪਈ ਆ ਇਹ।
ਇਹ ਤਾਂ ਤੈਰੀ ਜਾਂਦੇ ਸੀ ਭਾਈ, ਤਾਂ ਹੋਈ ਸੀ ਵਧੀਆ ਜੀ ਕੰਮ।
ਲੈ ਇਹਦਾ ਕਿਸ਼ਤੀ ਵਾਲਾ ਕੰਮ ਹੋਇਆ ਪਿਆ ਕਿ ਕਿਸ਼ਤੀ ਕੁਸ਼ਤੀ ਛੱਡ ਲਓ ਬਾਈ, ਗੇੜਾ ਦੇਣ ਨੂੰ ਵਿੱਚ। ਹਾਂਜੀ, ਫਾਈਨਲੀ ਆਪਾਂ ਨੂੰ ਜਗਰਾਉਂ ਤੋਂ ਤਾਂ ਮਿਲ ਗਿਆ, ਇੱਥੇ ਤਾਂ ਕੋਈ ਨਹੀਂ ਹੈਗਾ, ਵਾਧੂ ਪਏ ਨੇ ਕਾਗਜ਼ ਇਹਨਾਂ ਦੇ। ਇੱਧਰ ਬਾਜ਼ਾਰ 'ਚ ਸ਼ੋਕੀ ਸਮੋਸੇ ਵਾਲਿਆਂ ਤੋਂ ਪਹਿਲਾਂ ਦੁਕਾਨ ਆ ਪਨੇਸਰ ਵਾਲਿਆਂ ਦੀ, ਤੇ ਇੱਥੋਂ ਆਪਾਂ ਨੂੰ ਮਿਲਦਾ ਕਾਗਜ਼। ਆਹ ਹੈਗਾ ਇੱਕ ਸੌ ਤੀਹ ਰੁਪਏ ਕਿੱਲੋ, ਜਿਹੜਾ ਉਹ ਵਾਲਾ ਕੱਟ ਰਿਹਾ ਬਾਈ ਉਹ ਹੈਗਾ ਇੱਕ ਸੌ ਸੱਠ ਰੁਪਏ ਕਿੱਲੋ। ਆਪਾਂ ਉਹ ਕਰਾਇਆ, ਉਹ ਥੋੜ੍ਹਾ ਜਿਹਾ ਵਧੀਆ ਚ ਆ, ਇਹ ਵੀ ਵਧੀਆ ਵੈਸੇ ਆਪਾਂ ਨੂੰ। ਚਲੋ ਉਹ ਠੀਕ ਸੀ ਵੀ ਉਹ ਲੈ ਲੈਂਦੇ ਆ। ਰਾਏਕੋਟ ਦਾ ਰਾਏਕੋਟ ਦਾ ਇੱਧਰ ਮਿਲਦਾ ਹੀ ਨਹੀਂ ਸੀਗਾ, ਧੱਕਾ ਪੈ ਰਿਹਾ ਜੀ।
ਅੱਛਾ, ਮੈਨੂੰ ਪਹਿਲਾਂ ਫੋਨ ਕਰ ਦਿੰਦਾ, ਮੈਂ ਲੁਧਿਆਣੇ ਚੱਕ ਲਿਆਉਂਦਾ।
ਆ ਉਹ ਦਿਮਾਗ 'ਚ ਨਹੀਂ ਰਹੀ, ਨਹੀਂ ਤੇ ਇੱਥੋਂ ਲੁਧਿਆਣੇ ਮੰਗਾ ਲੈਣਾ ਸੀ। ਚੱਲ ਕੋਈ ਨਾ, ਹੁਣ ਵੀ ਮਿਲ ਗਿਆ, ਚੱਲ ਵੈਲ ਐਂਡ ਗੁੱਡ। ਜਿੰਨਾ ਕੁ ਮਤਲਬ ਆਪਾਂ ਨੂੰ ਚਾਹੀਦਾ ਸੀਗਾ ਇਹ ਬਣਿਆ ਤਿੰਨ ਕਿਲੋ ਮਾ ਚਾਰ ਕੁ ਕਿਲੋ ਦੇ ਨੇੜੇ ਹੀ ਬਣਿਆ।
ਤਿੰਨ ਕਿਲੋ ਨੌ ਸੌ ਚਾਲੀ ਗ੍ਰਾਮ।
ਕਿੰਨੇ ਦਾ ਬਣਿਆ ਸਾਰਾ?
ਛੇ ਸੌ ਚਾਲੀ ਦਾ ਵੀਰੇ।
ਛੇ ਸੌ ਚਾਲੀਆਂ ਦਾ ਬਣਿਆ ਇਹ ਆਪਣਾ ਕਾਗਜ਼ ਸਾਰਾ। ਪੂਰਾ ਪਾਣੀ ਨਹੀਂ ਘਟਿਆ ਜੀ ਅਜੇ, ਆਥਣ ਹੋ ਗਿਆ, ਨਾਲੇ ਉਨਾ ਹੀ ਪਾਣੀ ਖੜਾ। ਫਾਈਨਲੀ ਆਪਾਂ ਪਹੁੰਚ ਗਏ ਘਰੇ ਤੇ ਵਧੀਆ ਹੋ ਗਏ ਦਰਸ਼ਨ। ਹੁਣ ਆਪਾਂ ਕਰਦੇ ਹਾਂ ਕੱਲ੍ਹ ਨੂੰ ਛਬੀਲ ਲਾਉਣ ਦੀ ਤਿਆਰੀ, ਤੇ ਹਜੇ ਥੋੜ੍ਹਾ ਜਿਹਾ ਕਨਫਿਊਜ਼ ਆ ਵੀ ਕਾਹਦੀ ਲਾਈਏ, ਬਾਕੀ ਆਪਾਂ ਡਨ ਕਰਕੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਾਹਦੀ ਲਾਉਣੀ ਆ ਛਬੀਲ।
ਹੂੰ।
ਤੇ ਘਰੇ ਆ ਗਏ ਆਪਾਂ, ਚਲੋ ਮਿਲਦੇ ਹਾਂ ਫਿਰ ਆਪਾਂ ਨੈਕਸਟ।
ਮੰਗੀਏ ਕੀ ਖੈਰ, ਉਹ ਅੱਜ ਹੋ ਗਈ ਗੈਰ, ਭੁੱਜੇ ਲਾਉਂਦੀ ਰਹੀ ਉਹ ਪੈਰ, ਗਈ ਵਿਆਹੀ ਵੱਡੇ ਸ਼ਹਿਰ। ਹਾਏ ਬਹਾਨਾ ਬਣ ਗਈ ਨਖਰੋ ਨਿੱਤ ਦੀ ਬੋਤਲ ਦਾ, ਰੋਕਦੀ ਆਉਂਦੀ ਸੀ ਮਿੱਤਰਾਂ ਨੂੰ ਪੀਣੀ ਤੋਂ। ਹੋ ਗੈਰਾਂ ਦੀ ਮਹਿੰਦੀ ਚੜ ਗਈ ਉਹਦੀਆਂ ਤਲੀਆਂ ਤੇ, ਦਾ ਟੈਟੂ ਲੱਥ ਗਿਆ ਹੁਣ ਪੀਣੀ।
ਫਾਈਨਲੀ ਜਲ ਜਲ ਜੀਰੇ ਦਾ ਹੀ ਆਪਾਂ ਕਰ ਲਿਆ, ਇਹੀ ਚੱਕਿਆ ਤੇ ਰੱਖੀ ਜਾਂਦੇ ਆ ਸਾਰੇ। ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਆਪਾਂ ਚੱਕਣੀ ਆ ਤਿੰਨ ਤਿੰਨ ਕੁ ਸੌ ਪੇਟੀ ਚੱਕਦੇ ਆ। ਕਿੰਨੀ ਲੱਗਦੀ ਆ ਇੱਕ ਲਾਈਨ 'ਚ?
ਅੱਠ ਲੱਗਦੀਆਂ ਵਾ।
ਉਹ ਠੀਕ ਆ।
ਤਾਂ ਕਿੰਨੀਆਂ ਲਾਈਆਂ ਵਾ?
ਬੋਤਲਾਂ ਚੱਕ ਲੈਨੇ ਆ।
ਹੂੰ।
ਹੋਰ ਤਾਂ ਨਹੀਂ ਕੋਈ ਚੱਕਣਾ? ਜਲ ਜੀਰਾ ਤਾਂ ਹੈਗਾ ਹੀ ਆ ਪੀਣ ਨੂੰ ਹੁਣ।
ਪੇਟੀਆਂ ਲੱਦ ਰਹੀਆਂ ਜੀ ਆਪਾਂ। ਇਹ ਤਿੰਨ ਸੌ ਤਿੰਨ ਸੌ ਕਰ ਲਈ ਪੂਰੀ।
ਤਿੰਨ ਸੌ ਹੋ ਗਈ, ਤਿੰਨ ਸੌ ਕੱਲ ਨੂੰ ਲੈ ਕੇ ਜਾਵਾਂਗੇ।
ਵਾਹ ਠੀਕ ਆ। ਤਿੰਨ ਸੌ ਆਪਾਂ ਕੱਲ ਨੂੰ ਲੈ ਕੇ ਪਰਸੋਂ ਲਾਵਾਂਗੇ, ਇਹ ਆਪਾਂ ਨੂੰ ਕੱਲ ਨੂੰ ਲਾਵਾਂਗੇ। ਬਾਬਾ ਮੀਂਹ ਨਾ ਆਵੇ ਬਸ, ਬਾਕੀ ਓਕੇ ਆ ਕੰਮ। ਲੱਗ ਗਿਆ ਡਾਲਾ, ਮਗਰੀ ਬੈਠੂਗਾ ਉਹ, ਉਹਨੂੰ ਕਹ ਮਗਰੀ ਬਈ ਨਹੀਂ, ਬਸ ਹੌਲੀ ਹੌਲੀ ਚੱਲਦੇ ਆਪਾਂ।
ਨਹੀਂ ਆਉਂਦਾ।
ਚੱਲ ਕੋਈ ਨਾ, ਚੱਲ ਆ ਜਾ, ਇੱਧਰ ਹੀ ਆ ਜਾ। ਪਹੁੰਚ ਗਏ ਜੀ, ਪਹੁੰਚ ਗਏ, ਕਹਿੰਦੇ ਫਾਈਨਲੀ ਪਿੰਡ ਪਹੁੰਚ ਗਏ। ਪਤਾ ਲੱਗ ਹੀ ਗਿਆ ਹੋਣਾ ਵੀ ਇਹ ਰਾਹ ਕਿਹੜਾ ਆ ਗਿਆ, ਇਹ ਘਰ ਵਾਲਾ ਰਾਹ ਹੀ ਆ ਗਿਆ ਇਹ। ਇਹ ਆਪਾਂ ਜਾ ਰਹੇ ਆ ਛੱਪੜ ਵਿੱਚ ਦੀ ਕਿ ਨਹੀਂ? ਆ ਲਓ ਜੀ, ਆਪਾਂ ਲੱਦ ਲਿਆਂਦੀ ਇਹ ਚ, ਸਵੇਰੇ ਦਿਖਾਵਾਂਗੇ, ਹੁਣ ਤਾਂ ਹਨੇਰਾ ਹੋ ਗਿਆ। ਜਲ ਜੀਰਾ ਤਿੰਨ ਸੌ ਪੇਟੀ ਤੇ ਟਰੈਕਟਰ ਆਪਾਂ ਲਾਤਾ ਅੰਦਰ ਕਿਉਂ ਮੀਂਹ ਦਾ ਡਰ ਆ। ਸਵੇਰੇ ਸਾਰੇ ਚੱਲਾਂਗੇ ਆਪਾਂ। ਤਿਆਰ ਹੋ ਬੱਚਿਓ?
ਹਾਂਜੀ।
ਓਕੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਆਪਾਂ ਸਾਜਰੇ ਤੇ ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ ਨਵੇਂ ਬਲੌਗ 'ਚ। ਤੇ ਆਹ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।